ਜਿਵੇਂ ਮਾਚਸ ਦੀ ਤੀਲ ਆ ਜੀ।
ਠੀਕ ਹੈ ਜੀ।
ਇਹ ਚੌਰਸ ਹੁੰਦੀ ਆ।
ਠੀਕ ਹੈ।
ਠੀਕ ਆ ਜੀ। ਆਪਾਂ ਇਹ ਚੋਂ ਮਲਾਈ ਕੱਢਣੀ ਆ।
ਅੱਛਾ, ਦੁੱਧ ਦੇ ਉੱਪਰ ਜਿਹੜੀ ਦੁੱਧ 'ਚ ਮਲਾਈ ਹੈ।
ਹਾਂ, ਪਹਿਲਾਂ ਦੁੱਧ ਨੂੰ ਪਾਈਆ, ਅੱਧਾ ਪਾਈਆ ਦੁੱਧ ਗਰਮ ਕਰ ਲਓ।
ਠੀਕ ਹੈ।
ਐ ਮਲਾਈ ਉਹਦੇ ਉੱਤੇ ਆ ਜਾਣੀ ਆ ਜੀ ਇਹ।
ਠੀਕ ਹੈ।
ਠੀਕ ਆ ਜੀ। ਤੇ ਆਪਾਂ ਇਹਨੂੰ ਕਣਕ ਦੇ ਦਾਣੇ ਜਿੰਨੀ ਐਂ ਚੱਕ ਲੈਣੀ ਹੈ ਜੀ ਇਹਦੇ ਨਾਲ।
ਇੰਨੀ ਮਤਲਬ ਪਾਵਰਫੁਲ ਚੀਜ਼ ਹੈ ਜੀ ਇਹ।
ਹਾਂਜੀ ਹਾਂਜੀ, ਬਸ ਇੰਨੀ ਲੈ ਲਓ ਜੀ। ਆਹ ਵਿੱਚ ਪਾਤੀ ਇਹਦੇ।
ਠੀਕ ਹੈ ਜੀ।
ਬਸ ਇੰਨੀ ਡੋਜ਼ ਬਹੁਤ ਆ ਇਹਦੀ। ਤੇ ਇਹਨੂੰ ਮੁੜ ਕੇ ਮਿਕਸ ਕਰ ਲਓ ਇਹਦੇ ਨਾਲ ਜੀ।
ਮਲਾਈ ਦੇ ਵਿੱਚ।
ਹਾਂ ਜੀ, ਇਹਨੂੰ ਮਿਕਸ ਕਰ ਲਓ। ਇਹ ਮਿਕਸ ਜ਼ਰੂਰ ਕਰਨੀ ਆ, ਨਹੀਂ ਇਹ ਜੇ ਤੁਹਾਡੇ ਪੋਟੇ ਤੇ ਲੱਗ ਗਈ ਨਹੀਂ ਉੱਥੇ ਹੀ ਖਤਮ ਹੋ ਜਾਣਾ, ਗਾਂਹ ਜਾਣਾ ਨਹੀਂ। ਬਹੁਤ ਇਹ ਬਰੀਕੀ ਜਾਂ ਬਹੁਤ ਬਰੀਕ ਆ ਇਹ ਕੀਤੀ ਆ ਭਸਮ।
ਠੀਕ ਹੈ।
ਇਹ ਮਲਾਈ ਦਾ ਗਾਉਣਾ, ਮਲਾਈ ਇਹ ਤੋਂ ਕੰਮ ਫੁੱਲ ਕਰਾਊਗੀ, ਦਿਮਾਗ ਤੇ ਕਰਾਊਗੀ, ਅੰਦਰ ਪੇਟ 'ਚ ਲੈ ਕੇ ਜਾਊ ਇਹਨੂੰ ਜੀ।
ਠੀਕ ਹੈ।
ਬਸ ਡੱਕਾ ਚੂਸ ਲਓ ਤੇ ਮੂੰਹ 'ਚ ਪਾ ਲਓ।
ਉੱਤੇ ਦੁੱਧ ਵੀ ਪੀਣਾ ਜੀ?
ਹਾਂ, ਦੁੱਧ ਪੀ ਲੈਣਾ ਜੀ।